ਕਹਿੰਦੇ ਆ, ਜਦੋਂ ਦੁੱਖਾਂ ਦੀ ਬਰਸਾਤ ਹੁੰਦੀ ਹੈ ਨਾ, ਜਦੋਂ ਦੁੱਖਾਂ ਦੀ ਬਰਸਾਤ ਹੁੰਦੀ ਹੈ ਨਾ, ਸਾਰੇ ਲੋਕ ਭੱਜ ਜਾਂਦੇ ਆ। ਸਾਰੇ ਲੋਕ ਭੱਜ ਜਾਂਦੇ ਆ, ਚਾਹੇ ਉਹ ਪਰਿਵਾਰ ਦੇ ਹੋਣ, ਚਾਹੇ ਉਹ ਰਿਸ਼ਤੇਦਾਰ ਹੋਣ, ਸਾਰੇ ਲੋਕ ਭੱਜ ਜਾਂਦੇ ਆ। ਤੇ ਸੁੱਖ ਵੇਲੇ ਸਾਰੇ ਯਾਦ ਆਉਂਦੇ ਆ, ਸਾਰੇ ਹੀ ਆ ਜਾਂਦੇ ਆ। ਇਸੇ ਕਰਕੇ ਜਿਹੜਾ ਦੁੱਖ ਹੈ ਨਾ, ਉਹ ਇਕੱਲੇ ਹੀ ਸਹਿਣਾ ਪੈਂਦਾ ਵੇ, ਤੇ ਜਿਹੜਾ ਸੁੱਖ ਹੈ, ਸੁੱਖ ਵੇਲੇ ਫਿਰ ਸਾਰੇ ਹੀ ਆ ਜਾਂਦੇ ਆ। ਬੋਲਣਾ ਪੈਂਦਾ ਵੇ, ਸੱਚ ਵੀ ਛੁਪਾਉਣਾ ਪੈਂਦਾ ਵੇ। ਝੂਠ ਵੀ ਬੋਲਣਾ ਪੈਂਦਾ ਵੇ, ਸੱਚ ਵੀ ਛੁਪਾਉਣਾ ਪੈਂਦਾ ਵੇ। ਜ਼ਿੰਦਗੀ ਜਿਉਣ ਲਈ ਹਰ ਰਿਸ਼ਤਾ ਅਪਣਾਉਣਾ ਪੈਂਦਾ ਏ। ਜ਼ਿੰਦਗੀ ਜਿਉਣ ਲਈ ਹਰ ਰਿਸ਼ਤਾ ਅਪਣਾਉਣਾ ਪੈਂਦਾ ਵੇ। ਇਹ ਲੋਕ ਸ਼ਰੀਫ ਬੰਦੇ ਨੂੰ ਜਿਉਣ ਕਿੱਥੇ ਦਿੰਦੇ ਆ? ਇਹ ਲੋਕ ਸ਼ਰੀਫ ਬੰਦੇ ਨੂੰ ਜਿਉਣ ਕਿੱਥੇ ਦਿੰਦੇ ਆ? ਕਦੇ ਕਦੇ ਬੁਰਾ ਵੀ ਬਣਨਾ ਪੈਂਦਾ ਵੇ। ਕਦੇ ਕਦੇ ਬੁਰਾ ਵੀ ਬਣਨਾ ਪੈਂਦਾ।